ਇਹਦੀ ਜਾਣਕਾਰੀ ਦੇਣੀ ਹੈ ਨਾਲ ਨਾਲ ਜਾਣਕਾਰੀ ਕੌਣ ਦਊਗਾ? ਤੂੰ ਦਊਂਗੀ? ਤੂੰ ਦਊਂਗਾ? ਇੱਕ ਮਿੰਟ, ਇੱਕ ਮਿੰਟ, ਸਟਾਪ, ਸਟਾਪ, ਸਟਾਪ। ਸਕੂਲ ਦਾ ਨਾਂ ਦੱਸਣਾ ਪੂਰਾ ਸਕੂਲ ਦਾ। ਮਾਈ ਨੇਮ ਇੰਨਾ, ਰੋਲ ਨੰਬਰ ਆ, ਤੇ ਅੱਜ ਸਾਡੀ ਇੱਥੇ ਜਿਹੜੀ ਕਲਾਸ ਲੱਗੀ ਆ, ਉਹਦੇ ਬਾਰੇ ਦੱਸਣਾ ਮਾੜਾ ਜਿਹਾ। ਹਾਂਜੀ ਬੱਚੋ, ਜਾਣਕਾਰੀ ਦਿਓ।
ਇਹ ਵਾ ਮੇਰੇ ਪਿੰਡ ਦਾ ਮਾਡਲ। ਇਹਦੇ ਵਿੱਚ ਪਹਿਲਾ ਆ ਚੁੱਲ੍ਹਾ। ਚੁ ਪਹਿਲਾਂ ਲੋਕੀ ਚੁੱਲ੍ਹੇ ਦੀ ਵਰਤੋਂ ਕਰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਗੈਸ ਦੀ ਵਰਤੋਂ ਹੁੰਦੀ ਆ। ਇਹ ਵਾ ਖੂਹ। ਪਹਿਲਾਂ ਖੂਹ ਹੁੰਦੇ ਸੀਗੇ, ਆਮ ਘਰ ਸਾਰੇ ਪਿੰਡਾਂ ਦੇ ਵਿੱਚ ਹੁੰਦੇ ਸੀ, ਪਰ ਹੁਣ ਲੋਕ ਖੂਹ ਦੀ ਵਰਤੋਂ ਨਹੀਂ ਕਰਦੇ, ਜ਼ਿਆਦਾਤਰ ਟੈਂਕੀ ਜਾਂ ਟੈਂਕੀ ਦੀ ਵਰਤੋਂ ਹੋ ਰਹੀ ਆ। ਇਹ ਵਾ ਸਾਡੇ ਇੱਥੇ ਸਾਡੇ ਸਾਰੇ ਪਿੰਡ ਦੇ ਬਜ਼ੁਰਗ ਬਹਿ ਕੇ ਗੱਲਾਂ ਬਾਤਾਂ ਕਰਦੇ ਹਨ, ਪਰ ਅੱਜ ਕੱਲ੍ਹ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੇ, ਜਿਸ ਕਾਰਨ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ 'ਤੇ ਵੀ ਬੁਰਾ ਪ੍ਰਭਾਵ ਪਿਆ ਆ। ਅਤੇ ਇਹ ਵਾ ਮੇਰੇ ਪਿੰਡ ਦੇ ਘਰ।
ਹਾਂਜੀ ਸਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਰ ਤੁਹਾਡੇ ਸਕੂਲ ਦੇ ਵਿੱਚ ਅੱਜ ਕੋਈ ਅ, ਕੋਈ ਹਾਂਜੀ ਦੱਸੋ।
ਹਾਂਜੀ ਹਾਂਜੀ ਇਹ ਬੱਚਿਆਂ ਨੇ ਜਿਹੜੀਆਂ ਆਪਣੀਆਂ ਪੰਜਾਬ ਸਿੱਖਿਆ ਬੋਰਡ ਦੀਆਂ ਹਦਾਇਤਾਂ, ਉਹਨਾਂ ਦੇ ਅਨੁਸਾਰ ਅਸੀਂ ਬੱਚਿਆਂ ਕੋਲ ਐਕਟੀਵਿਟੀਜ਼ ਤਿਆਰ ਕਰਾਈਆਂ ਸਾਰੇ ਸਟਾਫ ਨੇ ਮਿਲ ਕੇ ਆਪੋ ਆਪਣੇ ਸਬਜੈਕਟ ਦੀਆਂ, ਜਿੱਦਾਂ ਮੈਥਮੈਟਿਕਸ ਦੀ ਹੋ ਗਈ, ਨਾਲ ਐਸਐਸਟੀ ਇੰਗਲਿਸ਼, ਪੰਜਾਬੀ ਦੀ ਵੀ ਬਣਾਈਆਂ, ਨਾਲ ਸਾਇੰਸ ਦੀ ਹੈ।
ਹਾਂਜੀ।
ਇਹਨਾਂ ਦੇ ਵਿੱਚ ਬੱਚਿਆਂ ਨੇ ਜਿਹੜਾ ਕਰਕੇ ਸਿੱਖਣ ਦਾ ਮੈਥਡ ਆ, ਉਹ ਆ ਵੀ ਬੱਚੇ ਆਪ ਕਰਦੇ ਆ, ਉਹਨੂੰ ਕਰਕੇ ਸਿੱਖਦੇ ਆ।
ਹੂੰ
ਜਿੱਦਾਂ ਆਮ ਜਿਹੜਾ ਵਾ ਚੱਲਦਾ ਕੋਈ ਵੀ ਇੰਗਲਿਸ਼ ਸਕੂਲ ਹੈ ਜਾਂ ਉਹਦੇ ਵਿੱਚ ਅਗਲਾ ਕਹਿੰਦਾ ਵੀ ਤੁਸੀਂ ਇਹਨੂੰ ਯਾਦ ਕਰ ਲਓ ਜਾਂ ਰੱਟਾ ਲਾ ਲਓ, ਪਰ ਇਹਦੇ ਵਿੱਚ ਕੀ ਆ ਵੀ ਅਸੀਂ ਬੱਚੇ ਨੂੰ ਕਹਿੰਦੇ ਵੀ ਆਹ ਕੁਐਸਚਨ ਆ, ਉਹਨੂੰ ਤੁਸੀਂ ਕਰਕੇ ਦੇਖੋ।
ਹਾਂਜੀ। ਹੂੰ
ਜਿੱਦਾਂ ਹੁਣ ਆਹ ਬੱਚਾ, ਇਹਦੀ ਐਕਟੀਵਿਟੀ ਆ ਨੰਬਰ ਨੰਬਰ ਸਿਸਟਮ ਹੈ।
ਹੂੰ
ਇਦਾਂ ਹੀ ਆਹ ਬੇਟੀ ਹੈ, ਇਹਦਾ ਹੈਗਾ ਮੈਥ ਦਾ ਪ੍ਰੋਬੇਬਿਲਿਟੀ, ਇੰਗਲਿਸ਼ ਬੋਲਦੇ ਆਪਾਂ ਪ੍ਰੋਬੇਬਿਲਿਟੀ ਦੇ ਵਿੱਚ।
ਹੂੰ
ਹਾਂਜੀ ਬੇਟਾ, ਦੱਸੋ।
ਮੇਰੀ ਐਕਟੀਵਿਟੀ ਦਾ ਨਾਮ ਸੰਭਾਵਨਾ ਹੈ। ਸੰਭਾਵਨਾ 'ਚ ਜਿਵੇਂ ਤਾਸ਼ ਦੇ ਕੁੱਲ ਪੱਤੇ ਬਵੰਜਾ ਹੁੰਦੇ ਆ ਅਤੇ ਉਹਨਾਂ ਦੇ ਵਿੱਚ ਜਿਹੜਾ ਇੱਕ ਇੱਕਾ ਆ, ਉਹ ਇੱਕ ਹੁੰਦਾ, ਇਸ ਕਰਕੇ ਇਹਦੀ ਸੰਭਾਵਨਾ ਯਾਨੀ ਇੱਕ ਬਟਾ ਬਵੰਜਾ। ਅਤੇ ਜਿਹੜਾ ਇੱਕ ਐਕਟ ਹੁੰਦੀ ਆ, ਮੀਨਿੰਗ ਇਹ ਹੁੰਦੇ ਆ ਚਾਰ ਬਟਾ ਬਵੰਜਾ ਇਹਦੀ ਸੰਭਾਵਨਾ, ਅਤੇ ਜਿਹੜਾ ਇੱਕ ਬਾਦਸ਼ਾਹ ਹੁੰਦਾ ਆ ਅਤੇ ਇਹਨਾਂ ਦੀ ਸੰਭਾਵਨਾ ਜਾਂਦੀ ਚਾਰ ਬਟਾ ਬਵੰਜਾ।
ਹਾਂਜੀ, ਇਹਦੇ 'ਚ ਉਹਨੇ ਬ- ਬੱਚੇ ਨੇ ਵੱਖ-ਵੱਖ ਜਿਹੜੇ ਕੁਐਸਚਨ ਹੈਗੇ, ਪ੍ਰੋਬੇਬਿਲਿਟੀ ਦਾ ਸਮ ਆ, ਟੈਂਥ ਦੇ ਵਿੱਚ ਵੀ ਆ, ਏਟਥ 'ਚ ਵੀ ਆ, ਉਹਨੇ ਇਹਨੂੰ ਡਿਸਪਲੇ ਕਰਤਾ ਕਾਰਡ ਦੇ ਥਰੂ। ਇਦਾਂ ਹੀ ਇਹ ਬੱਚਾ ਇੱਕ ਨੰਬਰ ਸਿਸਟਮ ਆ।
ਹੂੰ
ਨੰਬਰ ਸਿਸਟਮ ਜੇ ਆਪਾਂ ਉੱਦਾਂ ਰੱਟਾ ਲਾਉਣ ਲੱਗੀਏ ਤਾਂ ਟਫ ਲੱਗਦਾ, ਪਰ ਇਹ ਬੱਚੇ ਨੇ ਇੱਕ ਸਰਕਲ ਦੇ ਨਾਲ ਐਕਟੀਵਿਟੀ ਬਣਾਈ ਹੈ।
ਹੂੰ ਹੂੰ
ਸਰਕਲ ਦੇ ਵਿੱਚ ਦੇਖੋ, ਜਿੱਦਾਂ ਹੈਗੇ ਆ ਨੰਬਰ, ਰੈਸ਼ਨਲ ਨੰਬਰ ਆ। ਨੈਕਸਟ, ਹਾਂਜੀ ਦੱਸੋ ਬੇਟਾ।
ਹੂੰ।
ਇੱਥੋਂ ਨੈਚੁਰਲ ਨੰਬਰ ਤੋਂ ਸਟਾਰਟ। ਹਾਂਜੀ।
ਮੇਰੀ ਐਕਟੀਵਿਟੀ ਦਾ ਨਾਂ ਨੈਚੁਰਲ ਨੰਬਰ ਨੰਬਰ ਸਿਸਟਮ। ਇਹ ਨੈਚੁਰਲ ਨੰਬਰ ਹੁੰਦੇ ਜਿਹੜੇ ਇੱਕ, ਦੋ, ਤਿੰਨ, ਚਾਰ, ਪੰਜ ਅਤੇ ਸਿਕਸ ਸਿਕਸ ਹੁੰਦੇ ਆ। ਫਿਰ ਵੋਲ ਨੰਬਰ ਹੁੰਦੇ ਆ, ਵੋਲ ਨੰਬਰ ਜ਼ੀਰੋ, ਇੱਕ, ਦੋ, ਤਿੰਨ, ਚਾਰ ਅਤੇ ਪੰਜ ਹੁੰਦੇ ਆ।
ਠੀਕ ਹੈ।
ਫਿਰ
ਇਦਾਂ ਹੀ ਇੱਧਰ ਐਸਐਸਟੀ ਦੇ ਬਣਾਏ, ਮੈਨੂੰ ਦੱਸਿਓ। ਆ ਐਸਐਸਟੀ ਦਾ ਦੇਖੋ।
ਇੱਦਾਂ ਹੀ ਹਰੇਕ ਨੇ ਹੁਣ ਸਾਇੰਸ ਦਾ ਦੱਸ ਦਿਓ, ਆ ਸਾਰਾ ਐਸ ਐਸ ਟੀ ਦਾ, ਮੈਥ ਦਾ ਆ। ਇੱਦਾਂ ਹੀ ਆ ਸਾਇੰਸ ਦੀ ਐਕਟੀਵਿਟੀ ਹੈ ਬੱਚੇ ਕਰ ਰਹੇ।
ਇਹ ਸਰ ਜਿੱਦਾਂ ਸਾਰੇ ਸਕੂਲਾਂ ਦੇ ਵਿੱਚ ਪ- ਇੱਕ ਸਾਲ 'ਚ ਕੋਰਸ ਲੱਗਦਾ ਕਿ ਜਾਂ ਕਿੰਨੇ ਚਿਰ ਬਾਅਦ ਲਾਉਂਦੇ ਤੁਸੀਂ?
ਹਾਂਜੀ, ਹਾਂਜੀ, ਸਾਰੇ ਸਕੂਲਾਂ ਨਹੀਂ, ਇਹ ਜਿੱਦਾਂ ਸਰਕਾਰ ਦੀ ਹਦਾਇਤ ਹੁੰਦੀ ਜੀ।
ਅੱਛਾ ਜੀ।
ਹਦਾਇਤ ਜਿੱਦਾਂ ਸੀਗੀ ਵੀ ਇਹਨੂੰ ਫੇਰ ਆਪਣਾ ਕਰੋ।
ਅੱਛਾ ਜੀ।
ਉਹਦੇ 'ਚ ਮਤਲਬ ਬੱਚੇ ਜਿਹੜੇ ਆ ਉਹ ਸਾਰੇ ਇਨਵੋਲਵ ਹੋਣ।
ਅੱਛਾ ਜੀ, ਤੇ ਇਹ ਤੁਹਾਡਾ ਪਹਿਲਾ ਸੈਸ਼ਨ ਹੈ ਇੱਥੇ ਇੱਥੇ?
ਹਾਂਜੀ ਹਾਂਜੀ, ਜਿਹੜਾ ਨਹੀਂ, ਜਿਹੜਾ ਮਤਲਬ ਕਿ ਪਹਿਲਾਂ ਅਸੀਂ ਪਿਛਲੇ ਸਾਲਾਂ 'ਚ ਵੀ ਲਾ ਚੁੱਕੇ ਆ, ਪਰ ਜਿਹੜਾ ਆਹ ਸੈਸ਼ਨ ਦੀ ਸਾਨੂੰ ਡੇਟ ਸੀਗੀ, ਉਹਦੇ ਅਕੋਰਡਿੰਗ ਅਸੀਂ ਮਤਲਬ ਕੋਸ਼ਿਸ਼ ਕੀਤੀ ਵੀ ਇਹਨੂੰ ਨੇਪਰੇ ਚੜਾਈਏ ਵਧੀਆ ਤਰੀਕੇ ਨਾਲ।
ਕੋਈ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਆਪਣੇ ਸਕੂਲ ਦੇ ਬਾਰੇ?
ਹਾਂ, ਬਿਲਕੁਲ ਜੀ।
ਕੀ ਦੱਸੋ?
ਅਸੀਂ ਕਹਿੰਦੇ ਵੀ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਆ, ਉਹ ਲਰਨਿੰਗ ਜਿਹੜੀ ਹੋ ਰਹੀ ਆ ਜਾਂ ਸਿਖਲਾਈ ਹੋ ਰਹੀ ਹੈ, ਸਿੱਖਣ ਦਾ ਪੱਧਰ ਆ, ਉਹ ਪਹਿਲਾਂ ਨਾਲੋਂ ਉੱਚਾ। ਇਹਦੇ 'ਚ ਰੱਟਾ ਮੈਥਡ ਹੈ ਨਹੀਂ ਤੇ ਹਰੇਕ ਮਿਨੀਮਮ ਲੈਵਲ ਤੋਂ ਲੈ ਕੇ ਮੈਕਸਿਮਮ ਲੈਵਲ ਤੱਕ ਸਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਬੱਚੇ ਜਿਹੜੇ ਅਸੀਂ ਕਹਿ ਲੈਂਦੇ ਵੀ ਥੋੜੇ ਘੱਟ ਆ, ਉਹ ਵੀ ਐਕਟਿਵ ਹੋਣ, ਜਿਹੜੇ ਜ਼ਿਆਦਾ ਇੰਟੈਲੀਜੈਂਟ ਉਹ ਕਨਸੈਪਟ ਕਲੀਅਰ ਕਰ ਲੈਣ।
ਐਕਟਿਵ ਹੋਣ,